ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜਿਨ੍ਹਾਂ ਕੈਂਡੀਡੇਟ ਨੇ ਪੰਜਾਬ ਸੇਵਾਦਾਰ ਚੌਂਕੀਦਾਰ ਦੀ ਭਰਤੀ ਦਾ ਫਾਰਮ ਅਪਲਾਈ ਕੀਤਾ ਸੀ ਜਾਂ ਕਰਨਾ ਸੀ, ਤਾਂ ਉਹਨਾਂ ਨੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਇਸ ਵੀਡੀਓ ਅੰਦਰ ਤੁਹਾਨੂੰ ਭਰਤੀ ਸੰਬੰਧੀ ਬਿਲਕੁਲ ਸਹੀ ਜਾਣਕਾਰੀ ਪ੍ਰੋਵਾਈਡ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਲਾਸਟ 15 ਦਿਨ ਤੋਂ ਵੈਬਸਾਈਟ ਵਿੱਚ ਪ੍ਰੋਬਲਮ ਆ ਰਹੀ ਸੀ, ਫਾਰਮ ਬਿਲਕੁਲ ਅਪਲਾਈ ਨਹੀਂ ਹੋ ਰਹੇ ਸਨ, ਠੀਕ ਹੈ, ਵੈਬਸਾਈਟ ਬਿਲਕੁਲ ਬੰਦ ਪਈ ਸੀਗੀ ਐਂਡ ਜਿਨ੍ਹਾਂ ਕੈਂਡੀਡੇਟ ਦੇ ਫਾਰਮ ਪਹਿਲਾਂ ਅਪਲਾਈ ਹੋ ਗਏ ਸਨ, ਉਹਨਾਂ ਦੀ ਜੋ ਫੀਸ ਵੀ ਪੇ ਨਹੀਂ ਹੋ ਰਹੀ ਸੀ। ਤਾਂ ਜੋ ਪ੍ਰੋਬਲਮ ਆ ਰਹੀ ਸੀ, ਉਸ ਰਿਲੇਟਡ ਅੱਜ ਜੋ ਬੋਰਡ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਤਾਂ ਇਹ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ ਜੋ ਬੋਰਡ ਵੱਲੋਂ ਜਾਰੀ ਕੀਤਾ ਗਿਆ ਹੈ। ਇਸ ਵਿੱਚ ਜੋ ਟੈਕਨੀਕਲ ਪ੍ਰੋਬਲਮ ਦਾ ਜ਼ਿਕਰ ਕੀਤਾ ਗਿਆ ਹੈ, ਠੀਕ ਹੈ ਜੀ, ਕਿਉਂਕਿ ਬਹੁਤ ਸਾਰੇ ਲੋਕਾਂ ਦੁਆਰਾ ਅਫਵਾਹਾਂ ਫੈਲਾਈਆਂ ਜਾ ਰਹੀਆਂ ਸਨ ਕਿ ਜੋ ਭਰਤੀ ਕੈਂਸਲ ਕਰ ਦਿੱਤੀ ਗਈ ਹੈ, ਜਿਸ ਕਰਕੇ ਜੋ ਫਾਰਮ ਅਪਲਾਈ ਹੋਣ ਬੰਦ ਕਰ ਦਿੱਤੇ ਗਏ ਨੇ, ਬਟ ਅਜਿਹਾ ਕੁਝ ਨਹੀਂ ਹੈ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਜੋ ਫਾਰਮ ਵੱਡੀ ਗਿਣਤੀ ਵਿੱਚ ਅਪਲਾਈ ਹੋ ਰਹੇ ਸਨ, ਜਿਸ ਕਰਕੇ ਕੋਈ ਟੈਕਨੀਕਲ ਇਸ਼ੂ ਆਇਆ ਵੈਬਸਾਈਟ ਵਿੱਚ ਐਂਡ ਦੁਬਾਰਾ ਵਰਕਿੰਗ ਮੋਡ ਵਿੱਚ ਵੈਬਸਾਈਟ ਨਹੀਂ ਆਈ, ਜਿਸ ਕਰਕੇ ਪਿਛਲੇ 15 ਦਿਨਾਂ ਤੋਂ ਵੈਬਸਾਈਟ ਬਿਲਕੁਲ ਬੰਦ ਪਈ ਸੀ। ਤਾਂ ਹੁਣ ਜੋ ਬੋਰਡ ਵੱਲੋਂ ਦੁਬਾਰਾ ਅਪਡੇਟ ਕਰਕੇ ਵੈਬਸਾਈਟ, ਠੀਕ ਹੈ ਜੀ, ਦੁਬਾਰਾ ਫਾਰਮ ਓਪਨ ਕੀਤੇ ਜਾਣਗੇ ਤੇ ਤੁਹਾਡਾ ਜੋ ਆਨਲਾਈਨ ਫਾਰਮ ਫਿਰ ਤੋਂ ਸ਼ੁਰੂ ਕੀਤੇ ਜਾਣਗੇ, ਠੀਕ ਹੈ। ਜਿਨ੍ਹਾਂ ਕੈਂਡੀਡੇਟ ਦੀ ਫੀਸ ਭਰਨ ਵਾਲੀ ਹੈ ਜਾਂ ਫਾਰਮ ਅਪਲਾਈ ਕਰਨ ਵਾਲੇ, ਤਾਂ ਸਾਰਿਆਂ ਦੇ ਜੋ ਫਾਰਮ ਅਪਲਾਈ ਹੋ ਜਾਣਗੇ। ਐਂਡ ਤੁਸੀਂ ਆਪਣੀ ਜੋ ਐਗਜ਼ਾਮ ਦੀ ਤਿਆਰੀ ਜਾਰੀ ਰੱਖਣੀ ਹੈ, ਕਿਉਂਕਿ ਜੋ ਵੱਡੀ ਗਿਣਤੀ ਵਿੱਚ ਫਾਰਮ ਅਪਲਾਈ ਹੋਏ ਨੇ ਐਂਡ ਹੋਰ ਹੋਣਗੇ, ਠੀਕ ਹੈ ਜੀ, ਤਾਂ ਕੰਪੀਟੀਸ਼ਨ ਕਾਫੀ ਟਫ ਰਹਿਣ ਵਾਲਾ ਹੈ। ਤਾਂ ਜਿੰਨੀ ਤੁਸੀਂ ਮਿਹਨਤ ਕਰੋਗੇ ਉਨੀ ਥੋੜ੍ਹੀ ਹੈ। ਤਾਂ ਹੁਣ ਤੁਸੀਂ ਵੱਧ ਤੋਂ ਵੱਧ ਆਪਣੀ ਮਿਹਨਤ ਕਰਕੇ ਵਧੀਆ ਆਪਣਾ ਸਰਕਾਰੀ ਨੌਕਰੀ ਦਾ ਸੁਪਨਾ ਪੂਰਾ ਕਰ ਸਕਦੇ ਹੋ। ਇਸ ਤੋਂ ਬਿਨਾਂ ਜੇਕਰ ਤੁਸੀਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਫਾਰਮ ਵੀ ਅਪਲਾਈ ਕੀਤਾ ਹੈ, ਤਾਂ ਇਹਨਾਂ ਦੋਨਾਂ ਭਰਤੀਆਂ ਦੀ ਜੋ ਤਿਆਰੀ ਸਾਡੇ ਵੱਲੋਂ ਕਰਵਾਈ ਜਾ ਰਹੀ ਹੈ, ਸਿਰਫ 999 ਰੁਪਏ ਵਿੱਚ ਦੋਨਾਂ ਭਰਤੀਆਂ ਦਾ ਜੋ ਸਿਲੇਬਸ ਕਵਰ ਕਰਵਾਇਆ ਜਾਵੇਗਾ। ਬਿਲਕੁਲ ਤਿਆਰੀ ਉਸੇ ਲੈਵਲ ਦੀ ਕਰਵਾਈ ਜਾਵੇਗੀ ਜਿਸ ਤਰ੍ਹਾਂ ਦਾ ਤੁਹਾਡਾ ਐਗਜ਼ਾਮ ਬਣੇਗਾ। ਤਾਂ ਤੁਸੀਂ ਦਿੱਤੇ ਨੰਬਰ ਤੇ WhatsApp message ਕਰਕੇ ਤੁਸੀਂ ਆਪਣਾ ਜੋ ਗਰੁੱਪ ਜੁਆਇਨ ਕਰਨਾ ਹੈ, 7087671345। ਧੰਨਵਾਦ।